ਕੇਂਦਰ ਸਰਕਾਰ ਵੱਲੋਂ G S T ਕਟੌਤੀ ਕਰਨ ਨਾਲ ਦੇਸ਼ ਵਾਸੀਆਂ ਦੇ ਦੋ ਲੱਖ ਕਰੋੜ ਰੁਪਏ ਦਾ ਲਾਭ ਮਿਲੇਗਾ। ਇਹ ਕਹਿਣਾ ਸਾਬਕਾ ਕੈਬਨਿਟ ਮੰਤਰੀ Tikshan Sood ਦਾ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ G S T ਸੁਧਾਰ ਕਰਕੇ ਮੱਧ ਵਰਗ ਅਤੇ ਇਸ ਤੋਂ ਹੇਠਾਂ ਦੇ ਲੋਕਾਂ ਲਈ ਰੋਜ਼ਾਨਾ ਵਰਤੋਂ ਵਾਲੀਆਂ ਵਸਤੂਆਂ ਨੂੰ ਕਿਫਾਇਤੀ ਬਣਾਇਆ ਗਿਆ ਹੈ। ਇਸ ਨਾਲ ਦੇਸ਼ ਦੀ ਆਰਥਿਕਤਾ ਨੂੰ ਹੁਲਾਰਾ ਮਿਲੇਗਾ।
ਮੈਨੂਫੈਕਚਰਿੰਗ ਹੋਏਗਾ, ਸਾਡੀ M S M S M E ਵਧੇਗੀ। ਸੋ ਇਹ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕੀ ਤਰੀਕ ਨੂੰ ਜਿਹੜਾ ਦੇਸ਼ ਵਾਸੀਆਂ ਨੂੰ ਸੰਦੇਸ਼ ਦੇ ਕੇ ਬਾਈ ਤਰੀਕ ਤੋਂ ਨਵੀਆਂ G S T ਦੀਆਂ ਦਰਾਂ ਲਾਈਆਂ ਹੈ, ਉਹਦੇ ਨਾਲ ਤੁਸੀਂ ਸਾਰੇ ਦੇਖਿਆ ਕਈ ਤਰ੍ਹਾਂ ਦੇ ਉਹ ਦੇਸ਼ ਨੂੰ ਮਜ਼ਬੂਤ ਵੀ ਬਣਾਉਣ ਜਾ ਰਹੇ ਆ, ਕੰਮ ਕਾਰ ਨੂੰ ਸੌਖਾ ਵੀ ਬਣਾਉਣ ਜਾ ਰਹੇ ਆ, ਔਰ ਸਭ ਤੋਂ ਵੱਡੀ ਗੱਲ ਆ ਕਿ ਗਰੀਬ ਔਰ ਮੱਧ ਵਰਗ ਲਈ ਇਹ ਬਹੁਤ ਫਾਇਦੇਮੰਦ ਆ। ਸੋ ਇਹਦੀ ਹਰ ਜਗ੍ਹਾ ਸ਼ਲਾਘਾ ਵੀ ਹੋ ਰਹੀ ਆ ਔਰ ਘਰ ਘਰ ਤੱਕ ਇਹ ਗੱਲ ਪਹੁੰਚਾਉਣੀ ਵੀ ਜ਼ਰੂਰੀ ਆ ਵੀ ਇਹਨਾਂ ਰਿਫਾਰਮਸ ਦੇ ਨਾਲ ਆਮ ਆਦਮੀ ਨੂੰ ਬਹੁਤ ਵੱਡੀ ਰਾਹਤ ਮਿਲੀ। ਮੁੱਖ ਮੰਤਰੀ ਜੀ ਨੂੰ ਕਾਫੀ ਕੁਛ ਪਤਾ ਨਹੀਂ ਜੀ। ਉਹਨਾਂ ਨੂੰ ਇਹ ਨਹੀਂ ਪਤਾ ਕਿ G S T council ਜਿਹੜੀ ਹੈਗੀ ਆ, ਉਹ ਸਾਰੀਆਂ ਸਟੇਟਾਂ ਦੀ ਰਿਪਰੈਜ਼ੈਂਟੇਸ਼ਨ ਹੁੰਦੀ ਹੈ ਔਰ ਪੰਜਾਬ ਦੀ ਵੀ ਰਿਪਰੈਜ਼ੈਂਟੇਸ਼ਨ। ਮੁੱਖ ਮੰਤਰੀ ਜੀ ਜਿਹੜਾ ਸਟੇਜ ਆਰਟਿਸਟ ਆ, ਬਿਆਨਬਾਜ਼ੀ ਤੱਕ ਉਹਨਾਂ ਨੂੰ ਪਤਾ, ਹੋਰ ਕੁਛ ਨਹੀਂ ਪਤਾ। ਜੇ ਉਹਨਾਂ ਨੇ ਸਮਝਿਆ ਹੁੰਦਾ ਇਹ ਸਾਰਾ ਸਿਸਟਮ ਟੈਕਸ ਦਾ ਨਾ, ਤਾਂ ਸ਼ਾਇਦ ਇਹ ਗੱਲ ਨਾ ਕਰੇ।
G S T ਜਿਹੜੀ ਲਾਗੂ ਹੋਈ, ਰਹਿਤ ਕੀਤੀ ਗਈ, ਘਰੇਲੂ ਸਿਲੰਡਰ ਤੇ ਪੈਟਰੋਲ ਡੀਜ਼ਲ ਤੇ ਕਿਉਂ ਨਹੀਂ ਹੋ ਰਹੀ?
ਇਹ ਜੀ ਬਿਲਕੁਲ ਤੁਹਾਡਾ ਵਾਜਬ ਕੁਐਸਚਨ ਆ, ਹਰ ਵਾਰ ਇਹ ਕੁਐਸਚਨ ਆਉਂਦਾ। ਜਦੋਂ G S T ਲਾਗੂ ਹੋਣੀ ਸੀ, ਕੁਛ ਚੀਜ਼ਾਂ ਸਟੇਟਾਂ ਨੇ ਕਹਿ ਕੇ, ਕਿਉਂਕਿ ਸਟੇ ਸਟੇਟਸ ਨੂੰ ਸ਼ੰਕਾ ਸੀ ਵੀ ਸਾਡੇ ਬਹੁਤ ਵੱਡਾ ਸੋਰਸ ਟੈਕਸੇਸ਼ਨ ਦਾ ਹੈਗਾ, ਉਹ ਹੈਗਾ ਪੈਟਰੋਲੀਅਮ, ਜਿਹਦੇ 'ਚ ਕੋਈ ਚੋਰੀ ਨਹੀਂ, ਕੋਈ ਕੁਛ ਨਹੀਂ, ਆਪਣੇ ਆਪ ਘਰ ਆ ਜਾਂਦਾ। ਉਹਨਾਂ ਨੇ ਇਹਨੂੰ G S T ਦੇ ਦਾਇਰੇ 'ਚੋਂ ਬਾਹਰ ਰੱਖਿਆ ਹੋਇਆ। ਅੱਜ ਵੀ ਸਟੇਟਸ ਜਿਹੜੀ G S T council ਆ, ਜਿਹ 'ਚ ਸਾਰੀਆਂ ਸਟੇਟਾਂ, ਅੱਜ ਵੀ ਉਹ ਸਾਰੀਆਂ ਇਸੇ 'ਤੇ ਇੱਕ ਮੱਤ ਆ ਵੀ ਸਾਡੀ G S T ਲੱਗਣੀ ਨਹੀਂ ਚਾਹੀਦੀ ਇਹਨਾਂ 'ਤੇ, ਵੈਟ ਹੀ ਲੱਗਦਾ ਉੱਤੇ। ਸੋ ਇਸ ਕਰਕੇ ਵਾਰ ਵਾਰ ਕੁਐਸਚਨ ਉੱਠ ਪੈਂਦਾ ਜੀ, ਉਹ ਸੈਂਟਰ ਵਾਲੇ ਜੀ ਉਹ ਕਰਦੇ ਨਹੀਂ, ਉਹ ਕਰਦੇ। ਜਿਸ ਜਿੰਨੀ ਦੇਰ ਤੱਕ G S T council ਨਹੀਂ ਇਹਨੂੰ ਇਨਕਲੂਡ ਕਰਦੀ G S T ਦੇ ਲੂਪ 'ਚ, ਸ਼ਾਇਦ ਥੋੜ੍ਹੇ ਦੇਰ ਬਾਅਦ ਹੋ ਜਾਏ, ਉਹਨਾਂ ਨੂੰ ਕੁਛ ਲੱਗਿਆ ਵੀ ਉਹ ਕਰ ਸਕਦੇ ਹਾਂ। ਇਸ ਕਰਕੇ ਇਹਦੇ ਵਿੱਚ ਪ੍ਰੋਬਲਮ ਇਹੀ ਆ, G S T council doesn't agree, ਇਸ ਕਰਕੇ ਉਹ ਸਟੇਟਾਂ ਦੀ ਕਮਾਈ ਸਾਰੀ ਹੈ।
ਇਸ ਟੈਕਸੇਸ਼ਨ ਦੇ ਨਾਲ ਜਿਹੜੇ ਰਿਫਾਰਮਸ ਲਿਆਂਦੇ ਆ, ਕਰੀਬ ਕਰੀਬ ਮੋਟੇ ਤੌਰ 'ਤੇ ਅੱਜ ਦੀ ਡੇਟ 'ਚ ਦੋ ਲੱਖ ਕਰੋੜ ਰੁਪਇਆ ਦੀ ਬੱਚਤ ਦੇਸ਼ ਵਾਸੀਆਂ ਨੂੰ ਹੋਊਗੀ। ਉਹ ਮੇਰੀ ਜੇਬ 'ਚ ਵੀ ਬਚੇਗਾ, ਤੁਹਾਡੀ ਜੇਬ 'ਚ ਵੀ ਬਚੇਗਾ ਅਤੇ ਹਰ ਕੰਜ਼ਿਊਮਰ ਦੀ ਜੇਬ 'ਚੋਂ ਬਚੇਗਾ। ਜਿਸ ਵੇਲੇ ਮੇਰੀ ਜੇਬ 'ਤੇ ਹਰ ਮਹੀਨੇ ਮੰਨ ਲਓ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਦਾ ਬੋਝ ਘਟਿਆ, ਤਾਂ ਮੈਂ ਮੇਰੀ ਪਰਚੇਜ਼ ਪਾਵਰ ਹੋਰ ਵੱਧ ਜਾਊਗੀ, ਮੈਂ ਹੋਰ ਚੀਜ਼ਾਂ ਵੀ ਖਰੀਦੂੰਗਾ। ਉਹਦੇ ਨਾਲ ਸਾਡੀ ਇੰਡਸਟਰੀ, ਸਾਡਾ ਵਪਾਰ, ਸਾਡਾ ਉਦਯੋਗ ਉਹ ਹੋਰ ਜ਼ਿਆਦਾ ਪ੍ਰਫੁੱਲਤ ਹੋਣਗੇ, ਮਨੀ ਹੋਰ ਸਰਕੂਲੇਸ਼ਨ 'ਚ ਆਊਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।